ਮੈਂ ਹਾਂ ਹਰਜੀਤ ਸਿੰਘ ਸਿੱਧੂ। ਪਿਛਲੇ ਲੰਮੇ ਸਮੇਂ ਤੋਂ ਜੇਕਰ ਅਵਾਰਾ ਕੁੱਤਿਆਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਅਵਾਰਾ ਪਸ਼ੂਆਂ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਵਿੱਚ ਕਹਿਰ ਢਾਇਆ ਹੋਇਆ। ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਪਰ ਜਾਂਦਾ, ਚਾਹੇ ਉਹ ਅਵਾਰਾ ਪਸ਼ੂਆਂ ਦੇ ਕਾਰਨ ਹੋਵੇ ਜਾਂ ਫਿਰ ਅਵਾਰਾ ਕੁੱਤਿਆਂ ਦੇ ਕਾਰਨ ਹੋਵੇ। ਅਸੀਂ ਵੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਤਕਰੀਬਨ 3-4 ਅਜਿਹੇ ਮਾਮਲੇ ਸਾਹਮਣੇ ਆਏ ਜੋ ਕਿ ਅਵਾਰਾ ਕੁੱਤਿਆਂ ਨੇ ਨੋਚ-ਨੋਚ ਖਾ ਲਿਆ ਅਤੇ ਉਹ ਵੀ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ। ਜੇਕਰ ਅਵਾਰਾ ਪਸ਼ੂਆਂ ਦੀ ਗੱਲ ਕੀਤੀ ਜਾਵੇ ਤਾਂ ਅਵਾਰਾ ਪਸ਼ੂਆਂ ਦੇ ਕਾਰਨ ਹਰ ਰੋਜ਼ ਵੱਡੇ ਹਾਦਸੇ ਵਾਪਰ ਰਹੇ ਨੇ। ਪਿਛਲੇ ਦਿਨੀ ਸ਼ੇਖੂਪੁਰਾ ਬਸਤੀ ਸੰਗਰੂਰ ਦਾ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਅਵਾਰਾ ਪਸ਼ੂਆਂ ਨੇ ਇੱਕ 12-13 ਸਾਲ ਦੇ ਬੱਚੇ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਸੀ ਅਤੇ ਉਸ ਦੀ ਲੱਤ ਵੀ ਟੁੱਟ ਗਈ ਸੀ। ਪਰ ਉੱਥੇ ਹੀ ਨਗਰ ਕੌਂਸਲ ਸੰਗਰੂਰ ਦੇ ਜੋ ਕੌਂਸਲਰ ਨੇ ਅਵਤਾਰ ਸਿੰਘ ਤਾਰਾ, ਉਹਨਾਂ ਦੇ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਸੰਗਰੂਰ ਦੇ ਬਾਹਰ ਇੱਕ ਅਨੋਖੇ ਤਰ੍ਹਾਂ ਦਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ, ਜੋ ਅਸੀਂ ਤੁਹਾਡੇ ਨਾਲ ਇਸ ਸਮੇਂ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸ਼ਹਿਰ ਦੇ ਵਿੱਚ ਵੱਧ ਰਹੀਆਂ ਸਮੱਸਿਆ ਅਤੇ ਪ੍ਰਸ਼ਾਸਨ ਦੀ ਢਿੱਲੀ ਕਾਰਜਕਾਰੀ ਨੂੰ ਲੈ ਕੇ ਅਵਤਾਰ ਸਿੰਘ ਤਾਰਾ ਦੇ ਵੱਲੋਂ ਆਪਣੇ ਸਰੀਰ ਦੇ ਉੱਤੇ ਜੋ ਫੋਟੋਆਂ ਸੀ ਉਹ ਚਿਪਕੇ ਕੇ ਡਿਪਟੀ ਕਮਿਸ਼ਨਰ ਸੰਗਰੂਰ ਦੇ ਦਫ਼ਤਰ ਪਹੁੰਚੇ ਅਤੇ ਹੱਥ ਦੇ ਵਿੱਚ ਬੈਨਰ ਫੜੇ ਹੋਏ ਸੀ ਅਤੇ ਨਗਰ ਕੌਂਸਲ ਸੰਗਰੂਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਸੀ ਅਤੇ ਇਲਜ਼ਾਮ ਲਗਾਏ ਜਾ ਰਹੇ ਸੀ। ਉਹਨਾਂ ਨੇ ਕਿਹਾ ਕਿ ਅਵਾਰਾ ਪਸ਼ੂਆਂ ਅਤੇ ਕੁੱਤਿਆਂ ਦਾ ਕਹਿਰ ਲਗਾਤਾਰ ਸ਼ਹਿਰ ਦੇ ਵਿੱਚ ਵੱਧਦਾ ਜਾ ਰਿਹਾ। ਕਈ ਵਾਰ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਅਵਤਾਰ ਸਿੰਘ ਤਾਰਾ ਤੇ ਸਮਾਜ ਸੇਵੀਆਂ ਦੇ ਵੱਲੋਂ ਪ੍ਰਸ਼ਾਸਕ ਅਧਿਕਾਰੀਆਂ ਤੱਕ ਵੀ ਪਹੁੰਚ ਕੀਤੀ ਗਈ, ਪਰ ਹਾਲੇ ਤੱਕ ਨਾ ਤਾਂ ਅਵਾਰਾ ਡੰਗਰਾਂ ਦਾ ਕੋਈ ਹੱਲ ਕੀਤਾ ਗਿਆ ਅਤੇ ਨਾ ਹੀ ਅਵਾਰਾ ਪਸ਼ੂਆਂ ਦਾ ਕੋਈ ਹੱਲ ਕੀਤਾ ਗਿਆ, ਜਿਸ ਨੂੰ ਲੈ ਕੇ ਅਵਤਾਰ ਸਿੰਘ ਤਾਰਾ ਦਾ ਇੱਕ ਅਨੋਖਾ ਤਰ੍ਹਾਂ ਦਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਇਸ ਤੋਂ ਪਹਿਲਾਂ ਵੀ ਆਪਾਂ ਕਈ ਵਾਰ ਦੇਖਿਆ ਕਿ ਅਵਤਾਰ ਸਿੰਘ ਤਾਰਾ ਦੇ ਵੱਲੋਂ ਜਦੋਂ ਸੰਗਰੂਰ ਦੇ ਵਿੱਚ ਕੋਈ ਮਸਲਾ ਹੁੰਦਾ ਤਾਂ ਆਪਣੇ ਤਰੀਕੇ ਦੇ ਨਾਲ ਉਸ ਨੂੰ ਉਠਾਇਆ ਜਾਂਦਾ। ਕੌਂਸਲਰ ਨੇ ਦਾਅਵਾ ਇਹ ਵੀ ਕੀਤਾ ਕਿ ਪ੍ਰਸ਼ਾਸਨ ਦੇ ਵੱਲੋਂ ਫੰਡ ਨਾ ਮਿਲਣ ਕਾਰਨ ਉਹਨਾਂ ਨੂੰ ਪਾਣੀ ਦੀਆਂ ਪਾਈਪਾਂ ਤੇ ਸੀਵਰੇਜ ਦੀ ਮੁਰੰਮਤ ਵਰਗੇ ਕੰਮ ਆਪਣੀ ਜੇਬ ਵਿੱਚੋਂ ਪੈਸੇ ਖਰਚ ਕਰਕੇ ਕਰਵਾਉਣੇ ਪੈ ਰਹੇ ਨੇ, ਜਦਕਿ ਇਹ ਕੰਮ ਪ੍ਰਸ਼ਾਸਨ ਦਾ। ਪਰ ਅਵਤਾਰ ਸਿੰਘ ਤਾਰਾ ਕਹਿੰਦੇ ਨੇ ਕਿ ਅਸੀਂ ਕੌਂਸਲਰ ਹਾਂ, ਪਰ ਸਾਡੀ ਨਹੀਂ ਸੁਣੀ ਜਾਂਦੀ, ਨਾ ਸਾਡੀ ਸੁਣੀ ਜਾਂਦੀ ਹੈ ਤੇ ਨਾ ਲੋਕਾਂ ਦੀ ਸੁਣੀ ਜਾਂਦੀ ਆ। ਆਓ ਦੇਖ ਲੈਂਦੇ ਆ ਤੇ ਸੁਣ ਲੈਂਦੇ ਆ ਕੌਂਸਲਰ ਅਵਤਾਰ ਸਿੰਘ ਤਾਰਾ ਨੂੰ, ਉਹ ਕੀ ਕਹਿੰਦੇ ਨੇ।
ਮੈਂ ਪ੍ਰਸ਼ਾਸਨ ਨੂੰ ਦਿੰਨਾ ਆਸ ਕਰਕੇ ਵੀ ਸ਼ਾਇਦ ਸਾਡੇ ਪ੍ਰਸ਼ਾਸਨ ਸੁਣੂਗਾ, ਪਰ ਸਾਡੀ ਕਿਸੇ ਪ੍ਰਸ਼ਾਸਨ ਨੇ ਨਹੀਂ ਸੁਣੀ। ਇਸ ਕਰਕੇ ਮੈਂ ਅੱਜ ਲਾਸਟ ਵਾਰੀ ਡੰਡਾਊਟ ਕਰਦਾ ਆ ਰਿਹਾ ਗਾ। DC ਸਾਹਿਬ ਨੂੰ ਮਿਲ ਕੇ ਆਉਂਗਾ ਅੰਦਰ ਵੀ DC ਸਾਹਿਬ, ਆਹ ਲਓ ਜੀ, ਜਿਹੜੀਆਂ ਮੇਰੀਆਂ ਕੰਪਲੇਂਟਾਂ ਸੀਗੀਆਂ ਤੁਸੀਂ ਅੱਗੇ ਫਾਰਵਰਡ ਕਰ ਦਿੰਦੇ ਹੋ, ਅੱਗੇ ਕੋਈ ਕੰਮ ਨਹੀਂ ਹੁੰਦਾ, ਅੱਗੇ ਕੋਈ ਧਿਆਨ ਨਹੀਂ ਦਿੰਦਾ। ਜਦ ਅਸੀਂ ਆਪਦੀ ਜੇਬ ਚੋਂ ਹੀ ਪੈਸੇ ਖਰਚ ਕਰਕੇ ਕੰਮ ਕਰਵਾਉਣੇ ਨੇ, ਫਿਰ ਤੁਹਾਨੂੰ ਅਸੀਂ ਕੰਪਲੇਂਟਾਂ ਮੰਗ ਪੱਤਰ ਕਿਉਂ ਦਈਏ?
ਅੱਗੇ ਦਾ ਫਿਰ ਕੀ ਪ੍ਰੋਗਰਾਮ ਰਹੂਗਾ?
ਅੱਗੇ ਦਾ ਮੇਰਾ ਇਹ ਆ ਜੀ, ਜਿੱਥੇ ਮੈਨੂੰ ਪ੍ਰੋਟੈਸਟ ਕਰਨਾ ਪਿਆ ਮੈਂ ਪ੍ਰੋਟੈਸਟ ਕਰੂੰਗਾ, ਪਰ ਅੱਜ ਤੋਂ ਬਾਅਦ ਮੈਂ DC ਦਫ਼ਤਰ ਨੂੰ, DC ਸਾਹਿਬ ਨੂੰ ਕੋਈ ਮੰਗ ਪੱਤਰ ਨਹੀਂ ਦੇਣ ਕੇ ਆਉਂਦਾ, ਚਾਹੇ ਮੈਂ ਭੁੱਖ ਹੜਤਾਲ ਤੇ ਬੈਠਾ, ਚਾਹੇ ਧਰਨਾ ਲਾਵਾਂ, ਚਾਹੇ ਚੜ੍ਹਾਂ ਮੈਂ ਪਾਣੀ ਵਾਲੀ ਟੈਂਕੀ ਤੇ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਜੀ।
ਕੀ ਕੀ ਸਮੱਸਿਆਵਾਂ ਨੇ ਸ਼ਹਿਰ ਦੀ ਮੇਨ?
ਤਾਰਾ ਜੀ
ਸ਼ਹਿਰ ਦੇ ਵਿੱਚ ਜੀ ਪਹਿਲਾਂ ਤਾਂ ਸਾਰਿਆਂ ਨਾਲੋਂ ਵੱਡੀ ਸਮੱਸਿਆ ਸਾਡੇ ਨਗਰ ਕੌਂਸਲ ਕਮੇਟੀ ਦੀ ਜਿਹੜੀ ਅਣਦੇਖੀ ਆ, ਉਹ ਹੈਗੀ ਆ ਕਿ 4 ਸਾਲ ਤੋਂ ਕੀ ਪਹਿਲਾਂ ਤੋਂ ਅਵਾਰਾ ਪਸ਼ੂ ਤੇ ਕੂੜਿਆਂ ਦਾ ਢੇਰ, ਤੇ ਹੁਣ ਇੱਕ ਚੱਲ ਰਹੀ ਹੈਗੀ ਸਾਰਿਆਂ ਨਾਲੋਂ ਵੱਡੀ ਆ ਜਿਹੜੀ ਅਵਾਰਾ ਕੁੱਤੇ। ਜਿਹੜੇ ਅਵਾਰਾ ਕੁੱਤੇ ਨੇ, ਇਹਨਾਂ ਦੇ ਨਾਲ ਸਰਕਾਰੀ ਹਸਪਤਾਲ ਦੇ ਵਿੱਚ ਡੇਲੀ 10 ਤੋਂ 15 ਮਰੀਜ਼ ਆਉਂਦੇ ਨੇ ਜਿਹੜੇ ਉਹਨਾਂ ਦੇ ਕੱਟੇ ਹੋਏ ਦਾ ਸ਼ਿਕਾਰ ਹੁੰਦੇ ਨੇ ਕੁੱਤਿਆਂ ਦੇ, ਤੇ ਉਹਦਾ ਜਿਹੜਾ ਕੋਈ ਨਗਰ ਕੌਂਸਲ ਕਮੇਟੀ ਨਹੀਂ ਹੱਲ ਕਰ ਰਹੀ, ਉਹਦਾ ਕੋਈ ਪ੍ਰਸ਼ਾਸਨ ਨਹੀਂ ਕੋਈ ਹੱਲ ਕਰ ਰਿਹਾ। ਸਰਕਾਰ ਦਾ ਤਾਂ ਛੱਡੋ ਜੀ, ਸਰਕਾਰ ਨੇ ਤਾਂ ਕੰਨਾਂ 'ਚ ਰੂੰ ਦੇ ਰੱਖੀ, ਅੱਖਾਂ 'ਤੇ ਪੱਟੀ ਬੰਨ੍ਹ ਰੱਖੀ ਹੈ, ਮੂੰਹ 'ਤੇ ਚੇਪੀ ਲਾ ਰੱਖੀ, ਉਹ ਤਾਂ ਕਹਿੰਦੇ ਨਾ ਅਸੀਂ ਦੇਖੀਏ, ਨਾ ਸੁਣੀਏ, ਨਾ ਕੁਝ ਕਰੀਏ।
ਤੇ ਤਾਰਾ ਜੀ, MC ਤਨਖਾਹ ਕਿੰਨੀ ਹੈ? ਕਿ ਤਨਖਾਹ ਪ੍ਰੋਪਰ ਮਿਲ ਰਹੀ ਹੈਗੀ?
ਸਰ ਮੈਂ ਦੱਸਦਾ, ਜਿਹੜਾ 8000 ਰੁਪਏ ਭੱਤਾ ਮਿਲਦਾ, 11 ਸਾਲ ਪਹਿਲਾਂ ਵੀ ਉਹੀ ਐਮਸੀਆਂ ਨੂੰ 8000 ਸੀ, ਅੱਜ ਵੀ ਆ। ਸਰਕਾਰ ਦੇ ਪ੍ਰਸ਼ਾਸਨ ਦੇ ਹਿਸਾਬ ਦੇ ਨਾਲ ਜਿਹੜੀ ਮਹਿੰਗਾਈ ਅੱਜ ਤੋਂ 11 ਸਾਲ ਪਹਿਲਾਂ ਸੀ, ਅੱਜ ਵੀ ਉਹੀ ਆ। ਜੇ ਹਾਂਜੀ ਮਿਲਦਾ ਗਾ, ਹਾਲੇ ਤੱਕ ਨਹੀਂ ਮਿਲਿਆ। ਉਹਦੀ ਵੀ ਮੈਂ ਕੰਪਲੇਂਟ ਦਿੱਤੀ ਆ, ਇਹਦੇ 'ਚ ਆ ਰਿਟਰਨ ਦੇ ਵਿੱਚ ਆ ਪਈ ਹੈਗੀ ਵੀ ਸਾਨੂੰ ਜਿਹੜਾ ਭੱਤਾ ਗਾ ਉਹ ਵੀ ਟਾਈਮ ਤੇ ਨਹੀਂ ਦਿੱਤਾ ਜਾਂਦਾ। ਮੇਰੇ ਬਿੱਲ ਨੇਗੇ, ਆ ਮੇਰੇ ਬਿੱਲ ਨੇ ਜੀ, ਆ ਜਿਹੜੇ ਮੈਂ ਕੰਮ ਆਪਦੇ ਪੱਲਿਓਂ ਕਰਵਾ ਰਿਹਾ ਗਾ, ਆ ਮੇਰੇ ਬਿੱਲ ਨੇ, ਮੇਰਾ ਕੋਈ ਬਿੱਲ ਨਹੀਂ ਮੈਨੂੰ ਦਿੱਤਾ ਜਾ ਰਿਹਾ ਹੈਗਾ। ਤੇ ਅਸੀਂ ਦੱਸੋ ਕੀ ਕਰਾਂਗੇ? ਜੇ MC ਬਣ ਗਏ ਤਾਂ ਮਤਲਬ ਇਹ ਥੋੜ੍ਹਾ ਵੀ ਸਾਡਾ ਗਲਾ ਘੁੱਟ ਦਿਓ ਤੁਸੀਂ। ਅਸੀਂ ਆਪਦੇ ਵਾਰਡ ਦੇ ਲਈ ਕੰਮ ਕਰਾਉਣੇ ਨੇ, ਜੇ ਜਿਹੜੀ ਸਰਕਾਰ ਦੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਉਹ ਕਿਉਂ ਨਹੀਂ ਕਰਦੇ ਹੈਗੇ? ਆਪਦੀ ਜ਼ਿੰਮੇਵਾਰੀ ਕਿਉਂ ਨਹੀਂ ਨਿਭਾਉਂਦੇ?
ਕਿੰਨੇ ਟਾਈਮ ਤੋਂ ਤਨਖਾਹ ਨਹੀਂ ਮਿਲੀ ਹੈਗੀ ਤੇ ਬਿੱਲ ਤੁਹਾਡੇ ਕਿੰਨੇ ਕੁ ਦੇ ਰਹਿੰਦੇ ਨੇ, ਕਸ਼ਤੀ ਦੇ ਬਿੱਲ ਨੇ?
ਬਿੱਲ ਤਾਂ ਜੀ ਮੇਰੇ 3-4 ਮਹੀਨੇ ਹੋ ਗਏ ਜੀ, ਮੇਰੇ ਵਾਟਰ ਸਪਲਾਈ ਦੇ ਪਾਈਪ ਆਪ ਪਾਏ ਨੇ, ਸੀਵਰ ਦੀਆਂ ਲੀਕੇਜਾਂ ਆਪ ਠੀਕ ਕਰਵਾਈਆਂ ਨੇਗੀਆਂ, ਉਹਨਾਂ ਦੇ ਬਿੱਲ ਨੇ ਜੀ ਮੇਰੇ ਇਹ।
ਤੁਹਾਨੂੰ ਕੀ ਪ੍ਰਸ਼ਾਸਨ ਨੇ ਕਿਹਾ ਸੀ ਕਿ ਆਪਣਾ ਕੰਮ ਆਪ ਕਰਵਾ ਲਓ, ਅਸੀਂ ਬਿੱਲ ਪਾਸ ਕਰ?
ਦੇਖੋ ਜੀ, ਜਦ ਉੱਥੇ ਤੁਸੀਂ ਕਰਦੇ ਹੀ ਨਹੀਂ, ਫਿਰ ਆਪ ਤਾਂ ਕਰਨਾ। ਹੁਣ ਸਾਡੇ ਮੁਹੱਲੇ ਵਾਲਿਆਂ ਨੇ ਸਾਨੂੰ ਵੋਟਾਂ ਪਾ ਕੇ ਜਿਤਾਇਆ, ਉਹਨਾਂ ਦਾ ਕੰਮ ਚਾਹੀਦਾ, ਅਸੀਂ ਕੰਮ ਕਰਕੇ ਦੇਣਾ। ਜੇ ਆਪਦੇ ਪੱਲੋਂ ਕਰਵਾਈਏ ਤੇ ਕਿਸੇ ਤੋਂ ਉਧਾਰ ਫੜ ਕੇ ਕਰਾਂ, ਮੈਂ ਤਾਂ ਕਰਵਾਊਂਗਾ ਜੀ।
ਫਿਰ ਇਹ ਪ੍ਰਸ਼ਾਸਨ ਦਊਗਾ ਪੈਸੇ ਜਿਹੜੇ ਤੁਸੀਂ ਪੈਸੇ ਲਾ?
ਪ੍ਰਸ਼ਾਸਨ ਦੇ ਉੱਥੇ ਨਗਰ ਕੌਂਸਲ ਕਮੇਟੀ 'ਚ ਜਾਣਾ ਜੀ, ਇਹ ਕਹਿੰਦੇ 5000 ਤੇਰਾ 800 ਦਾ ਬਿੱਲ ਆ, 5000 ਤੋਂ ਥੱਲੇ, ਹੁਣ ਕਹਿੰਦੇ ਇਹਨੂੰ ਘੱਟ ਕਰਾਓ। ਮਤਲਬ ਆਪਦੇ ਤਾਂ ਜਿੰਨੇ ਮਰਜ਼ੀ ਇਹ ਪਾਸ ਕਰਾ ਲੈਣ। ਮੈਨੂੰ ਇੱਕ ਗੱਲ ਕਹਿਣਾ ਚਾਹੁੰਦਾ ਜੀ ਮੈਂ ਵੀ ਨਾ ਤਾਂ ਮੈਨੂੰ ਕੋਈ ਕਿਸੇ ਪਾਸੋਂ ਕਮਿਸ਼ਨ ਆਉਂਦਾ, ਨਾ ਮੈਂ ਕਿਸੇ ਦੀਆਂ ਰਜਿਸਟਰੀਆਂ ਕਰਾਉਣਾ, ਨਾ ਮੈਂ ਕਿਸੇ ਦੀਆਂ ਕਲੋਨੀਆਂ ਪਾਸ ਕਰਾਉਣਾ ਵੀ ਮੈਨੂੰ ਉੱਧਰੋਂ ਸਰ ਜੂਗਾ। ਮੈਂ ਤਾਂ ਜੀ ਗਰੀਬ ਬੰਦਾ, ਦਿਹਾੜੀ ਕਰਕੇ, ਸਿਲਾਈ ਦਾ ਕੰਮ ਕਰਕੇ ਆਪਦਾ ਗੁਜ਼ਾਰਾ ਕਰਦਾ। ਮਹੀਨੇ ਵਿੱਚ ਦੀ 4 ਵਿਆਹ ਆ ਗਏ, ਮੇਰਾ 2000 ਤਾਂ ਉੱਧਰ ਹੀ ਲੱਗ ਗਿਆ ਸ਼ਗਨ ਦਾ ਜੀ, ਜਾਣਾ ਵੀ ਪਊਗਾ। ਪਰ ਗੱਲ ਇਹ ਹੈ ਨਾ, ਜਿਹੜਾ ਬੰਦਾ ਸਹੀ ਆ ਔਰ ਸੱਚਾ, ਮੈਂ ਤਾਂ ਕਹਿਣਾ ਇਹ ਲਾਈਨ 'ਚ ਆਵੇ ਨਾ, ਸਮਾਜ ਸੇਵਾ ਕਰਦਾ ਕਰੀ ਜਾਵੇ, ਪਰ MC ਤਾਂ ਉਹ ਬਣ ਜੇ ਜਿਹੜਾ ਤਾਂ ਬੰਦਾ ਥੋੜ੍ਹਾ ਬਹੁਤਾ ਮਤਲਬ ਲੈ ਲੈ ਇੱਧਰੋਂ ਉੱਧਰੋਂ, ਤੇ ਬਾਕੀ ਜਿਹੜਾ ਬੰਦੇ ਜਿਹਦੀ ਪਿੱਠ ਤਕੜੀ ਹੈਗੀ, ਜਿਹਦੇ ਵਿੱਚ ਚਾਰ ਪੈਸੇ।
ਸਰ, ਅਵਤਾਰ ਤਾਰਾ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ ਜੀ, ਜਿਹਦੇ ਵਿੱਚ ਕੰਮ ਨਾ ਹੋਣ ਨੂੰ ਲੈ ਕੇ ਉਹਨਾਂ ਵੱਲੋਂ ਕੰਪਲੀਟ ਕੀਤੀ ਜਾ ਰਹੀ ਹੈ ਵੀ ਲਗਾਤਾਰ ਤੁਹਾਡੇ ਕੋਲ ਵੀ ਧਿਆਨ 'ਚ ਲਿਆਉਣ ਤੋਂ ਬਾਅਦ ਵੀ ਕੋਈ ਮਸਲੇ ਦਾ ਹੱਲ ਨਹੀਂ ਕੀਤਾ ਜਾ ਰਿਹਾ।
ਜੀ, ਇੱਦਾਂ ਹੈ ਜੀ, ਕੰਮ ਜਿਹੜੇ ਇਹਨਾਂ ਨੇ ਨੋਟ ਕਰਾਏ ਨੇ, 3, 4, 5 ਕੰਮ ਹੈਗੇ ਆ। ਤਾਂ ਹੁਣ ਕਈ ਚੀਜ਼ਾਂ ਨੂੰ ਨਾ ਗਰਾਊਂਡ ਤੇ ਆਉਣ ਲਈ ਟਾਈਮ ਲੱਗ ਜਾਂਦਾ। ਅਸੀਂ ਹੁਣ ਜਿੱਦਾਂ ਨਵੇਂ ਈਓ ਸਾਹਿਬ ਜੁਆਇਨ ਕੀਤੇ ਨੇ ਇਸ ਹਫ਼ਤੇ, ਉਹਨਾਂ ਨੂੰ ਵੀ ਡਾਇਰੈਕਸ਼ਨ ਦੇ ਦਿੱਤੀਆਂ। ਜਿੱਦਾਂ ਕਿ ਇੱਕ ਤਾਂ ਅਵਾਰਾ ਪਸ਼ੂਆਂ ਦਾ, ਡੌਗਸ ਦਾ ਮਸਲਾ ਹੈਗਾ, ਉਹਦੇ ਸੰਬੰਧੀ ਅਸੀਂ ਪਿੱਛੇ ਵੀ ਦੋ ਵਾਰ ਮੀਟਿੰਗ ਕਰ ਚੁੱਕੇ ਹਾਂ। ਹੁਣੇ ਡਿਪਟੀ ਡਾਇਰੈਕਟਰ ਸਾਹਿਬ ਨਾਲ ਵੀ ਮੈਂ ਮੀਟਿੰਗ ਕੀਤੀ ਹੈਗੀ ਹੈ ਤੇ ਅਸੀਂ ਮੰਗਲਵਾਰ ਨੂੰ ਇੱਕ ਹੋਰ ਮੀਟਿੰਗ ਰੱਖੀ ਹੈ, ਜਿਹਦੇ ਵਿੱਚ ਅਸੀਂ ਫਾਈਨਲਾਈਜ਼ ਇਹ ਕਰਨਾ ਵੀ ਅਸੀਂ ਕਿੱਦਾਂ ਇਹਨਾਂ ਦਾ ABC programme ਸ਼ੁਰੂ ਕਰਕੇ ਅਵਾਰਾ ਪਸ਼ੂਆਂ ਲਈ ਕੰਟਰੋਲ ਜਿਹੜਾ ਹੈ ਕਰਨ ਦਾ, ਜੋ ਐਕਚੁਅਲ ਐਜ਼ ਪਰ ਲਾਅ ਤਰਤੀਬ ਬਣਦੀ ਹੈ, ਉਹਨੂੰ ਕਿੱਦਾਂ ਗਰਾਊਂਡ ਤੇ ਲੈ ਕੇ ਆਈਏ।
ਸਰ, ਅਵਾਰਾ ਪਸ਼ੂਆਂ ਤੋਂ ਨਾਲ ਨਾਲ ਸ਼ਹਿਰ ਦੇ ਵਿੱਚ ਕੂੜੇ ਦੇ ਵੱਡੇ ਵੱਡੇ ਢੇਰ ਨੇ, ਉਸ ਚੀਜ਼ ਨੂੰ ਲੈ ਕੇ ਵੀ ਕੋਈ ਕੰਮ ਨਹੀਂ ਕੀਤਾ ਜਾ ਰਿਹਾ। ਕਈ ਵਾਰੀ ਆਮ ਲੋਕਾਂ ਵੱਲੋਂ ਵੀ ਪ੍ਰੋਟੈਸਟ ਹੋ ਚੁੱਕੇ ਆ ਤੇ ਉਸ ਨੂੰ ਲੈ ਕੇ ਵੀ ਕੋਈ ਇੰਪਲੀਮੈਂਟੇਸ਼ਨ ਨਹੀਂ ਹੋਈ।
ਜੀ, ਕੂੜੇ ਦੇ ਢੇਰਾਂ ਨੂੰ ਲੈ ਕੇ ਵੀ ਈਓ ਸਾਹਿਬ ਨੂੰ ਡਾਇਰੈਕਸ਼ਨ ਅਸੀਂ ਦੇ ਦਿੱਤੀਆਂ ਹੈਗੀਆਂ। ਇੱਕ ਤਾਂ ਜਿੰਨਾ ਵੀ ਸਵੱਛ ਭਾਰਤ ਮਿਸ਼ਨ ਦੇ ਅਧੀਨ ਸਾਨੂੰ ਜੋ ਵੀ ਫੰਡਿੰਗ ਦੇ ਥਰੂ ਇਨਫਰਾਸਟ੍ਰਕਚਰ ਪ੍ਰੋਵਾਈਡ ਹੋ ਸਕਦਾ ਹੈ, ਅਸੀਂ ਉਹਦੀ ਡਿਟੇਲ ਤਿਆਰ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਗਰਾਊਂਡ ਦਾ ਸਟਾਫ ਹੈ, ਉਹਨਾਂ ਨੂੰ ਸਖਤ ਹਦਾਇਤਾਂ ਕਰ ਦਿੱਤੀਆਂ ਗਈਆਂ ਵੀ ਏਰੀਆ ਵਾਈਜ਼ ਜਿਹੜੀ ਕਲੀਨਿੰਗ ਹੈਗੀ ਹੈ ਉਹ ਸ਼ੁਰੂ ਕਰ ਦਿੱਤੀ ਜਾਵੇ, ਇੱਕ ਰੋਸਟਰ ਬਣਾ ਲਿੱਤਾ ਜਾਵੇ ਇਹਨਾਂ ਦਾ, ਤਾਂ ਜੋ ਹਰ ਏਰੀਏ ਦੀ ਹਫਤੇ ਮਹੀਨੇ ਦੇ ਵਿੱਚ ਇੱਕ ਵਾਰ ਡੀਪ ਕਲੀਨ ਕਰਕੇ ਚੰਗੀ ਤਰ੍ਹਾਂ ਸਫਾਈ ਹੋ ਜੇ, ਤਾਂ ਜੋ ਬਾਰ-ਬਾਰ ਇਸ ਚੀਜ਼ ਤੇ ਜਿਹੜਾ ਦਿੱਕਤ ਨਾ ਆਵੇ। ਤੇ ਇਹਦੇ ਸੰਬੰਧੀ ਮੈਂ ਲੋਕਾਂ ਨੂੰ ਵੀ ਇਸ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੂੰਗਾ ਵੀ ਅਸੀਂ ਜਿਹੜਾ ਆਪਣਾ ਕੂੜਾ ਜਨਰੇਟ ਹੁੰਦਾ ਹੈ, ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਹੀ ਰੱਖ ਕੇ ਤੇ ਜਦੋਂ ਡੋਰ ਟੂ ਡੋਰ ਕੋਈ ਕਲੈਕਟਰ ਆਉਂਦਾ ਉਹਨਾਂ ਨੂੰ ਹੀ ਦਈਏ ਤੇ ਸੜਕ ਦੇ ਆਸ-ਪਾਸ ਆਉਂਦੇ ਜਾਂਦੇ ਅਸੀਂ ਕੂੜਾ ਸੁੱਟਣ ਤੋਂ ਗੁਰੇਜ਼ ਕਰੀਏ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਈਓ ਨੂੰ ਹਦਾਇਤ ਕੀਤੀ ਹੈ, ਕਿ ਕੋਈ ਟਾਈਮ ਬਾਉਂਡ ਕੀਤਾ ਗਿਆ ਉਹਦੇ ਵਿੱਚ ਕਿ ਇੰਨੇ ਸਮੇਂ ਦੇ ਵਿੱਚ ਜਿਹੜੇ ਸ਼ਹਿਰ ਕਲੀਨ ਕਰਕੇ ਰਿਪੋਰਟ ਕੀਤੀ ਜਾਵੇ? ਕਿਉਂਕਿ ਅਕਸਰ ਹੀ ਜਿਹੜੇ ਆਰਡਰਾਂ ਦੀ ਧੱਜੀਆਂ ਉੱਡਦੀਆਂ ਸ਼ਰੇਆਮ ਦੇਖੀਆਂ ਜਾਂਦੀਆਂ।
ਜੀ, ਸੋ ਇਹਦੇ ਵਿੱਚ ਜੀ ਜੋ ਸਾਡਾ ਅਸੀਂ ਕੈਲਕੂਲੇਸ਼ਨ ਲਗਾਈ ਸੀ, ਜਿੰਨਾ ਸਾਡੇ ਕੋਲ ਸਟਾਫ ਹੈ ਉਹਦੇ ਮੁਤਾਬਿਕ ਤਕਰੀਬਨ ਤਕਰੀਬਨ ਅਸੀਂ ਇੱਕ ਮਹੀਨੇ ਦਾ ਜਿਹੜਾ ਟਾਈਮ ਦਿੱਤਾ ਹੈ। ਬਟ ਕਿਉਂ ਜੋ ਕੂੜੇ ਦਾ ਜਿਹੜਾ ਮਸਲਾ ਹੁੰਦਾ ਉਹ ਨਿਰੰਤਰ ਚੱਲਣ ਵਾਲਾ ਹੈਗਾ। ਅੱਜ ਅਸੀਂ ਇੱਕ ਵਾਰ ਸਫਾਈ ਕਰ ਦਈਏ, ਕੱਲ੍ਹ ਨੂੰ ਫਿਰ ਕੂੜਾ ਉੱਥੇ ਸੁੱਟਿਆ ਜਾ ਸਕਦਾ ਹੈਗਾ। ਸੋ ਇਹਦੇ ਵਿੱਚ ਸਾਨੂੰ ਸਾਰੇ ਸਿਟੀਜ਼ਨਸ ਦੇ ਵੀ ਸਹਿਯੋਗ ਦੀ ਲੋੜ ਹੈਗੀ ਹੈ ਵੀ ਇਹਦੇ ਵਿੱਚ ਸਾਡਾ ਸਾਥ ਦੇਣ।
ਅਵਾਰਾ ਕੁੱਤਿਆਂ ਨੂੰ ਲੈ ਕੇ ਬਹੁਤ ਸਮੱਸਿਆ ਆ ਰਹੀ ਹੈ, ਲਗਾਤਾਰ ਬੱਚਿਆਂ ਨੂੰ ਵੱਢਿਆ ਜਾ ਰਿਹਾ, ਬਜ਼ੁਰਗਾਂ ਨੂੰ ਉਹਨਾਂ ਵੱਲੋਂ ਆਪਣਾ ਸ਼ਿਕਾਰ ਬਣਾਇਆ ਜਾ ਰਿਹਾ। ਉਸ ਨੂੰ ਲੈ ਕੇ ਵੀ ਕੋਈ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਧਿਆਨ 'ਚ ਆਉਣ ਤੋਂ ਬਾਅਦ ਵੀ ਕਿਸੇ ਨੇ ਕੋਈ ਵੀ ਜਿਹੜਾ ਐਕਸ਼ਨ ਆ ਉਹ ਨਹੀਂ ਹੋ ਰਿਹਾ।
ਜੀ, ਐਕਸ਼ਨ ਇਹਦੇ ਵਿੱਚ ਇੱਕੋ ਹੀ ਹੈ ਜੋ ਐਜ਼ ਪਰ ਲਾਅ ਅਸੀਂ ਕਰ ਸਕਦੇ ਹਾਂ, ਉਹ ਹੈ ਸਟਰਲਾਈਜੇਸ਼ਨ ਆਫ ਡੌਗਸ, ਜਿਹਨੂੰ ਅਸੀਂ ਕਹਿੰਦੇ animal birth control programme. So animal birth control programme ਅੱਜ ਦੀ ਡੇਟ ਵਿੱਚ ਇੱਥੇ ਨਹੀਂ ਕੋਈ ਐਗਜ਼ਿਸਟ ਕਰਦਾ। ਉਹਨੂੰ ਅਸੀਂ ਸ਼ੁਰੂ ਕਰਨ ਲਈ ਜਿਹੜੇ ਉਪਰਾਲੇ ਕਰ ਰਹੇ ਹੈਗੇ ਆ ਤੇ ਜਲਦੀ ਅਸੀਂ ਕੋਸ਼ਿਸ਼ ਕਰਕੇ ਉਹਨੂੰ ਸਟਾਰਟ ਕਰਵਾਵਾਂਗੇ।
ਕਿੰਨੇ ਟਾਈਮ 'ਚ ਉਮੀਦ ਹੈ ਜੀ ਸ਼ੁਰੂ ਹੋਣ ਦੀ?
ਦੇਖੋ ਜੀ, ਕੁਝ ਸਾਨੂੰ ਏਰੀਆ ਜਿੱਥੇ ਆਪਾਂ ਸ਼ੁਰੂ ਕਰਨਾ ਹੈ, ਜਿਹੜਾ ਥਾਂ ਤੇ ਆਪਾਂ ਉਹਨੂੰ ਹਸਪੀਟਲ ਬਣੇਗਾ ਜਿੱਥੇ ਸਟਰਲਾਈਜੇਸ਼ਨ ਹੋਏਗੀ, ਉਹ ਲੋਕੇਟ ਕਰਨ ਵਿੱਚ ਜੋ ਟਾਈਮ ਲੱਗ ਰਿਹਾ, ਇੱਕ ਵਾਰ ਉਹ ਆ ਜਾਏਗਾ ਤਾਂ ਮੈਂ ਉਮੀਦ ਕਰਦਾ ਵਿਦਇਨ 2 ਮੰਥਸ ਇਹ ਕੰਮ ਸ਼ੁਰੂ ਹੋ ਜਾਏਗਾ।
ਸੜਕਾਂ ਤੇ ਕੂੜਿਆਂ ਦੇ ਢੇਰ ਨੇ, ਕੂੜਿਆਂ ਦੇ ਢੇਰ ਤੇ ਡੰਗਰ ਨੇਗੇ। ਸ਼ਹਿਰ ਦੇ ਵਿੱਚ ਕੀ, ਹਸਪਤਾਲਾਂ ਦੇ ਵਿੱਚ ਵੀ ਕੁੱਤੇ ਨੇਗੇ, ਬੈੱਡ ਵਾਲੇ ਮਰੀਜ਼ਾਂ ਦੇ, ਜਿਹੜੇ ਮਰੀਜ਼ਾਂ ਵਾਸਤੇ ਜਿਹੜੇ ਬੈੱਡ ਨੇ, ਉੱਥੇ ਵੀ ਕੁੱਤੇ ਨੇ। ਇੱਥੇ ਹੁਣ ਕੀ ਕਿਸੇ ਤੋਂ ਆਸ ਕਰ ਸਕਦੇ ਹਾਂ?
ਹੌਲੀ ਜਾਈ ਨਾਲੇ ਵਿਚਾਲੇ ਤੇ ਆ ਜਾ ਸੜਕ ਤੇ।
ਇਹ ਹਾਲ ਨੇ ਸਾਡੇ ਸੰਗਰੂਰ ਸੀਐਮ ਸਿਟੀ ਦੇ। ਨਗਰ ਕੌਂਸਲ ਕਮੇਟੀ ਦਾ ਬੁਰਾ ਹਾਲ ਹੈਗਾ, ਸੰਗਰੂਰ ਪ੍ਰਸ਼ਾਸਨ ਦਾ ਮਾੜੇ ਹਾਲ ਨੇਗੇ। ਤੁਸੀਂ ਦੇਖ ਸਕਦੇ ਹੋ ਵੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਕੋਈ ਕੰਮ ਨਹੀਂ ਹੋ ਰਿਹਾ। ਸ਼ਾਇਦ ਕਹਿੰਦੇ ਨੇ ਨਾ ਵੀ ਕਿਸੇ ਦੀ ਤਪੱਸਿਆ ਕਰਾਂਗੇ, ਕਿਸੇ ਦੀ ਆਪਾਂ ਉਹ ਕਰਾਂਗੇ, ਮਿੰਨਤ ਕਰਾਂਗੇ, ਸੁਣਿਆ ਜਾਂਦਾ। ਸੋ ਸਾਡਾ ਇੱਥੋਂ ਅੱਜ ਮੈਂ ਆਇਆਗਾ ਉਰੇ DC complex, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਤੇ ਜਿਹੜਾ ਹੈਗਾਗਾ ਤਾਂ ਦਰਸ਼ਨ ਕਰ।
ਉਹ ਬਸ ਕਰ ਰਿਹਾ, ਉਹ ਕਰ ਰਿਹਾ, ਉਹ ਕਰ ਰਿਹਾ।
ਲਓ ਜੀ ਪ੍ਰਸ਼ਾਸਨ ਜੀ, ਮੈਂ ਤੁਹਾਡੇ ਲਵੇ ਨੱਕ ਰਗੜ ਰਗੜ ਕੇ ਆ ਰਿਹਾ, ਡੰਡੌਤ ਕਰਦਾ ਆ ਰਿਹਾ। ਲਓ ਜੀ।
ਮੂੰਹ ਉੱਪਰ ਕਰ ਲੈ।
ਆ ਮੈਂ ਡੰਡੌਤ ਕਰਦਾ ਆ ਰਿਹਾ ਜੀ DC ਸਾਹਿਬ, ਪ੍ਰਸ਼ਾਸਨ ਜੀ, ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਜੀ, ਆ ਤੁਹਾਡਾ ਸ਼ਹਿਰ ਹੈਗਾ, ਤੁਹਾਡੇ ਸ਼ਹਿਰ ਦੇ ਵਿੱਚ ਮੈਂ ਡੰਡੌਤ ਕਰਦਾ ਆ ਰਿਹਾ ਹੈਗਾ DC ਸਾਹਿਬ ਲਵੇ ਵੀ ਜਿਹੜੇ ਕੁੱਤੇ ਨੇ, ਢੱਠੇ ਨੇ, ਸਫਾਈ ਆ, ਮੇਰੇ ਵਾਰਡ ਦੇ ਕੰਮ ਨੇ, 22 ਨੰਬਰ ਵਾਰਡ ਦੇ, ਸੰਗਰੂਰ ਸ਼ਹਿਰ ਦੇ ਨੇ, ਉਹ ਹੋ ਨਹੀਂ ਰਹੇ। ਅੱਜ ਮੈਂ ਤੁਹਾਡੇ ਦਰ ਤੇ ਡੰਡੌਤ ਕਰਦਾ ਆ ਰਿਹਾ ਹੈਗਾ ਜੀ। ਆ ਦੇਖ ਲਓ। ਤਾਂ ਮੈਨੂੰ ਆਉਣਾ ਹੀ ਪੈਂਦਾ ਹੈਗਾ। DC ਸਾਹਿਬ,
ਮੂੰਹ ਉੱਪਰ।
ਦੇਖ ਲਓ ਜੀ, ਸਾਨੂੰ ਕੁਛ ਸ਼ਹਿਰ ਦੇ ਸਾਡੇ ਮਹੱਲਿਆਂ ਦੇ ਕੰਮ ਕਰਵਾਓ। ਜੈ ਹੋ ਡੀ ਸਾਹਿਬ, ਦਿੱਤੇ ਨੇ ਕੋਈ ਹੱਲ ਨਹੀਂ ਹੁੰਦਾ ਹੈਗਾ। ਅੱਜ ਫੇਰ ਇੱਕ ਵਾਰੀ, ਅੱਜ ਲਾਸਟ ਵਾਰੀ, ਅੱਜ ਤੋਂ ਬਾਅਦ ਮੈਂ ਤੁਹਾਡੇ ਦਾ।